ਮਣੀ,
ਹਾਂ ਹਾਂਜੀ ਭਾਬੀ।
ਕੀ ਗੱਲ ਹੋ ਗਈ? ਤੇਰੇ ਕਿਉਂ ਇੰਨੇ ਰੰਗ ਉੱਡੇ ਪਏ ਆ?
ਨਹੀਂ ਨਹੀਂ ਭਾਬੀ, ਸਗੋਂ ਰੰਗ ਤੇ ਪਹਿਲਾਂ ਮੇਰਾ ਉੱਡਿਆ ਸੀ, ਵੀਰ ਠੀਕ ਨਹੀਂ ਸੀ ਵਿਚਾਰਾ, ਤੇ ਮੈਨੂੰ ਐ ਲੱਗਦਾ ਸੀ ਵੀ ਪਤਾ ਨਹੀਂ ਹੋਸ਼ 'ਚ ਆਉਣਾ ਕਿ ਨਹੀਂ ਆਉਣਾ। ਨਹੀਂ, ਹੁਣ ਤੇ ਡਾਕਟਰ ਨੇ ਖੁਸ਼ਖਬਰੀ ਦਿੱਤੀ ਆਣ ਕੇ ਵੀ ਨਹੀਂ ਠੀਕ ਆ, ਹੋਸ਼ 'ਚ ਆ ਗਿਆ ਵਾ।
ਸੱਚੀ ਗੱਲ ਆ ਰਮਣੀ, ਜਦੋਂ ਤੇਰੇ ਵੀਰ ਨੂੰ ਪਿਆ ਵੇਖਿਆ ਨਾ, ਮੇਰੀ ਜਾਨ 'ਚ ਜਾਨ ਨਹੀਂ ਰਹੀ ਸੱਚੀ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਆ, ਠੀਕ ਹੋ ਵੀ ਜਾਣਗੇ। ਆ ਸ਼ੁਕਰ ਹੀ ਹੋਇਆ ਇਹਨਾਂ ਨੇ ਆਣ ਕੇ ਕਿਹਾ ਵੀ ਠੀਕ ਆ, ਚੱਲ ਜਾਨ 'ਚ ਜਾਨ 'ਚ ਪਈ।
ਆਹੋ ਇਹ ਤੇ ਹੈਗਾ ਵਾ। ਤੁਸੀਂ ਭਾਬੀ ਏਦਾਂ ਕਰੋ, ਬੈਠੋ ਤੁਸੀਂ। ਵੇਲਾ ਮੇਰਾ ਵੀਰ ਨਾਲ ਕਿੰਨਾ ਪਿਆਰ ਵਾ। ਵੀਰ ਨੇ ਮੈਨੂੰ ਪਹਿਲਾਂ ਮੈਨੂੰ ਕਿਹਾ ਵੀ ਮਨੀ ਆਣ ਕੇ ਮਿਲੇ, ਤੇ ਮੈਂ ਵੀਰ ਨੂੰ ਮਿਲ ਆਵਾਂ, ਤੁਸੀਂ ਬਾਅਦ ਚ ਚੱਲ ਜਿਓ ਫਿਰ।
ਚੱਲ ਤੂੰ ਮਿਲ ਆਈ, ਮੈਂ ਵੀ ਤੇਰੇ ਨਾਲ ਹੀ ਜਾਨੀ ਆ। ਨਹੀਂ
ਨਹੀਂ ਭਾਬੀ, ਤੁਸੀਂ ਬੈਠੋ ਇੱਥੇ, ਮੈਨੂੰ ਪਹਿਲਾਂ ਮਿਲ ਆਉਣ ਦਿਓ ਜਾ ਕੇ ਡਾਕਟਰਾਂ ਦਾ ਵੀ ਇਕੱਲੇ ਇਕੱਲਾ ਜਿਹੜਾ ਮਿਲ ਕੇ ਆਵੇ ਜਾ ਕੇ, ਤੇ ਮੈਨੂੰ ਮਿਲ ਆਉਣ ਦਿਓ, ਬਾਅਦ ਚ ਤੁਸੀਂ ਜਾਇਓ, ਫਿਰ ਤੁਸੀਂ ਵੀਰ ਨੂੰ ਮਿਲ ਲਿਓ, ਕੋਈ ਗੱਲ ਨਹੀਂ ਹੈ।
ਚੱਲ ਠੀਕ,
ਚੰਗਾ? ਆਹੋ ਤੁਸੀਂ ਬੈਠੋ ਇੱਥੇ, ਮੈਂ ਜਾ ਕੇ ਮਿਲ ਕੇ ਆਉਣਾ ਵਾ।
ਕੋਈ ਨੀ ਮਿਲ।
ਚੱਲ ਚੰਗਾ ਹੋਇਆ ਵੀਰ ਨੇ ਸਭ ਤੋਂ ਪਹਿਲਾਂ ਮੇਰਾ ਨਾਂ ਲਿਆ। ਜੇ ਕਿਤੇ ਭਾਬੀ ਚੱਲ ਜਾਂਦੇ ਨਾ ਮਿਲਣ ਵਾਸਤੇ, ਤੇ ਵੀਰ ਨੇ ਮੇਰੀ ਸਾਰੀ ਪੋਲ ਖੋਲ ਦੇਣੀ ਸੀ। ਕੋਈ ਨਹੀਂ ਆ, ਹਾਲੇ ਹੋਸ਼ ਹੀ ਆਈ ਆ, ਦੱਸਿਆ ਤਾਂ ਨਹੀਂ ਕਿਸੇ ਨੂੰ, ਨਾ ਮੈਂ ਇਹਨੂੰ ਕਿਸੇ ਨੂੰ ਮਿਲਣ ਹੀ ਦੇਣਾ ਵਾ। ਇਹ ਤੋਂ ਪਹਿਲਾਂ ਮੇਰੀ ਪੋਲ ਖੋਲੇ ਨਾ ਕੋਈ ਵੀ ਗੱਲਬਾਤ, ਤੇ ਇਹਨੂੰ ਮੈਂ ਦੁਨੀਆ ਤੋਂ ਹੀ ਨਿਬੇੜ ਦੇਣਾ। ਵੇਖ ਲਾ, ਰੱਸੀ ਜਲ ਗਈ ਆ ਪਰ ਬਲ ਨਹੀਂ ਗਿਆ ਹਾਲੇ ਵੀ, ਹੈ ਨਾ? ਉਂਗਲਾਂ ਚੁੱਕਣੋਂ ਹਾਲੇ ਵੀ ਹਟਣ ਦਿਆ ਤੂੰ ਮੇਰੇ ਤੇ, ਹੈ ਨਾ? ਜਿਹੜਾ ਤੂੰ ਕੰਮ ਕੀਤਾ ਨਾ ਵੀਰ, ਉਹਦੀ ਤੈਨੂੰ ਸਜ਼ਾ ਮਿਲੀ ਆ ਇਹ। ਪਰ ਹੁਣ ਮੈਂ ਵੀ ਕੀ ਕਰਾਂ ਵੀਰ, ਮੈਨੂੰ ਨਾ ਮਾਫ ਕਰ ਦੇ। ਮੈਂ ਨਾ ਤੇਰੇ ਤੇ ਹੱਥ ਚੁੱਕ ਕੇ ਗਲਤੀ ਕੀਤੀ ਆ, ਮੈਨੂੰ ਹੱਥ ਨਹੀਂ ਚੁੱਕਣਾ ਚਾਹੀਦਾ ਸੀ ਤੇਰੇ ਤੇ, ਹੈ ਨਾ? ਇਹ ਬਹੁਤ ਵੱਡੀ ਗਲਤੀ ਕਰਤੀ ਹੈ ਮੈਂ। ਪਰ ਹੁਣ ਤੂੰ ਮੇਰੇ ਤੇ ਉਂਗਲਾਂ ਚੁੱਕਣ ਦਿਆ ਵਾ, ਇਸ ਚੀਜ਼ ਦੀ ਵੀ ਤੈਨੂੰ ਸਜ਼ਾ ਮਿਲਣੀ ਚਾਹੀਦੀ ਆ। ਹੁਣ ਜੇ ਤੂੰ ਮੈਨੂੰ ਉਂਗਲਾਂ ਨਾਲ ਕਿਸੇ ਨੂੰ ਦੱਸਤਾ ਤੇ ਫਿਰ ਮੇਰਾ ਕੀ ਬਣੂਗਾ, ਹੈ ਨਾ? ਹੁਣ ਤੈਨੂੰ ਦੁਨੀਆ ਤੋਂ ਜਾਣਾ ਪਊਗਾ। ਬਹੁਤ ਢੀਠ ਮਿੱਟੀ ਦਾ ਬਣਿਆ, ਇਹਨੂੰ ਕੁਛ ਨਹੀਂ ਹੋਣਾ ਏਦਾਂ। ਮਾਫ ਕਰੀਂ ਵੀਰ ਮੈਨੂੰ, ਹੁਣ ਤੇਰਾ ਤੇ ਮੈਨੂੰ ਇਲਾਜ ਕਰਨਾ ਹੀ ਪੈਣਾ ਹੁਣ।
ਹਾਏ, ਕਦੋਂ ਦਾ ਹੀ ਗਿਆ ਵਾ ਮਣੀ, ਤੇ ਨਾਲੇ ਮੇਰਾ ਵੀ ਦਿਲ ਨਹੀਂ ਖਲੋਣ ਡਿਆ। ਡਾਕਟਰ ਜਿੰਨਾ ਮਰਜ਼ੀ ਆਖੀ ਜਾਣ, ਕੱਲੇ ਕੱਲੇ ਜਾਣ, ਉੱਥੇ ਕਿਹੜੀਆਂ ਉਹ ਗੱਲਾਂ ਕਰਨ ਡੇ ਹੋਣੇ ਆ। ਏਦਾਂ ਕਰਦੀ ਆ, ਮੈਂ ਵੀ ਜਾ ਕੇ ਵੇਖ ਹੀ ਆਉਣੀ ਆ, ਥੋੜਾ ਮੇਰੇ ਮਨ ਨੂੰ ਵੀ ਦਿਲਾਸਾ ਜਿਹਾ ਹੋ ਜਾਊਗਾ। ਇਸ ਤਰ੍ਹਾਂ ਤੇ ਮੇਰਾ ਮਨ ਇੱਥੇ ਖਲੋਣ ਨਹੀਂ ਡਿਆ ਹੈਗਾ। ਮੇਰੇ ਲਾਗੇ ਕੋਈ ਹੋਵੇ ਤੇ ਗੱਲਾਂ ਬਾਤਾਂ ਮਾਰੀਏ, ਤੇ ਕੱਲੀ ਵੀ ਮੈਂ ਡੋਲਪੁਰੀ ਕਿੰਨਾ ਕੁ ਚਿਰ ਇੱਧਰ ਉੱਧਰ ਵੇਖੀ ਜਾਵਾਂ। ਜਿੰਨਾ ਚਿਰ ਆਦਮੀ ਠੀਕ ਨਹੀਂ ਹੁੰਦਾ, ਉਨਾ ਚਿਰ ਮੇਰਾ ਕਿ ਮਨ ਨੂੰ ਸਕੂਨ ਨਹੀਂ ਮਿਲਦਾ। ਜਾ ਕੇ ਵੇਖ ਹੀ ਆਵਾਂ, ਥੋੜਾ ਤੇ ਦਿਲਾਸਾ ਹੋਊਗਾ ਵੀ ਠੀਕ ਨੇ।
ਲੱਗਦਾ ਹੀ ਕੰਮ ਹੋ ਗਿਆ ਏ। ਰੱਬ ਨਾ ਆਕਸੀਜਨ ਲਾਦਾ, ਕਿਸੇ ਨੂੰ ਸ਼ੱਕ ਨਾ ਹੋਵੇ ਮੇਰੇ ਤੇ।
ਮਣੀ,
ਹਾਂ ਹਾਂਜੀ ਹਾਂਜੀ ਭਾਬੀ।
ਮੈਂ ਤੂੰ ਕਦੋਂ ਦਾ ਆਇਆ ਵਾਂ? ਆ ਮੈਨੂੰ ਵੀ ਕਿਹੜੀ ਗੱਲਬਾਤ ਕਰ ਲੈਂਦੇ, ਆਪ ਹੀ ਤੂੰ ਬੈਠਾ ਗੱਲਾਂ ਕਰੀ ਜਾਂਦਾ ਇੱਥੇ।
ਭਾਬੀ
ਨਾਲੇ ਇਹ ਕੀ ਕਰਨ ਡਿਆ ਸੀ ਤੂੰ?
ਉਹ ਮੈਂ ਤੇ ਉਹ ਵੀਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨ ਡਿਆ। ਗੱਲ ਤੇ ਤੁਸੀਂ ਤਾਂ ਕਰੋਗੇ ਨਾ ਜੇ ਵੀਰ ਨੂੰ ਹੋਸ਼ ਆਈ ਹੋਵੇ। ਵੀਰ ਤੇ ਹੋਸ਼ ਹੀ ਨਹੀਂ ਕਰਨ ਡਿਆ ਹਾਲੇ ਵੀ।
ਕਿਉਂ?
ਆਹ
ਹੁਣੇ ਤੇ ਡਾਕਟਰ ਕਹਿਣ ਡਏ ਸੀ ਹੋਸ਼ ਚ ਆ ਗਏ ਆ, ਤਾਂ ਹੀ ਤੇ ਤੂੰ ਮਿਲਣ ਆਇਆ ਸੀ।
ਨਹੀਂ, ਮੈਨੂੰ ਕਿਹਾ ਤੇ ਹੈਗਾ ਸੀ ਤੇ ਮੈਂ ਜਾਣ ਕੇ ਕਦੋਂ ਦਾ ਉਹਨੂੰ ਵੀਰ ਨੂੰ ਹਿਲਾਉਂਦੇ ਵਾਂ, ਵੀਰ ਤੇ ਹੋਸ਼ ਹੀ ਨਹੀਂ ਕਰਨ ਡਿਆ। ਵੇਖ ਲਓ ਭਾਵੇਂ ਵੀਰ ਨੂੰ, ਵੀਰ ਤੇ ਉਦਾਂ ਉਦਾਂ ਹੀ ਬੇਹੋਸ਼ ਹੀ ਪਿਆ ਵਾ।
ਜਾਂ ਜਾਂ ਡਾਕਟਰ ਨੂੰ ਸੱਦ ਕੇ ਲਿਆ, ਮੈਂ ਵੇਖਨੀ ਆ ਭਲਾ।
ਡਾਕਟਰ ਨੇ ਐਵੇਂ ਹੀ ਕਹਿਤਾ ਵਾ। ਮੈਂ ਲਿਆਉਣਾ ਸੱਦ ਕੇ, ਤੁਸੀਂ ਲਾਗੇ ਪਾਓ ਘੜੀ ਵੀਰ ਕੋਲ, ਮੈਂ ਲਿਆਉਣਾ ਸੱਦ ਕੇ, ਖਲੋ ਜਾਓ।
ਰਘਬੀਰ, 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 ਕੀ ਗੱਲ ਹੋ ਗਈ ਆ?
ਡਾਕਟਰ ਸਾਹਿਬ, ਡਾਕਟਰ ਸਾਹਿਬ, ਪ- ਡਾਕਟਰ ਸਾਹਿਬ, ਮਰੀਜ਼ ਨੂੰ ਤੁਸੀਂ ਕਹਿੰਦੇ ਹੋਸ਼ ਆਇਆ, ਉਹ- ਉਹਨਾਂ ਤੋਂ ਹੋਸ਼ ਹੀ ਨਹੀਂ ਹੈਗਾ ਬਿਲਕੁਲ ਕਤਈ।
ਹਾਂਜੀ, ਚਲੋ ਮੈਂ ਦੁਬਾਰਾ ਦੇਖਦਾ। ਚਲੋ ਆ ਦੇਖ।
ਆਹੋ, ਚੱਲ ਕੇ ਵੇਖੋ ਮਾੜਾ ਜਿਹਾ ਤੁਸੀਂ, ਆ ਜਾਓ, ਤੁਸੀਂ ਵੇਖੋ ਚੱਲ ਕੇ।
ਲੈ ਵੀ ਮਨੀ ਸਿਆਂ, ਬਣ ਗਈ ਉਹ ਗੱਲ। ਹੁਣ ਤੇ ਵੀਰ ਹੋ ਗਿਆ ਈ ਪਰਲੇ ਪਾਰ, ਹੁਣ ਨਹੀਂ ਲੱਭਦਾ ਕਿਸੇ ਨੂੰ ਵੀ।
ਰਘਬੀਰ ਉੱਠੋ, ਕੀ ਹੋ ਗਿਆ? ਹੁਣੇ ਤੇ ਤੈਨੂੰ ਹੋਸ਼ ਆਈ ਸੀ, ਫਿਰ ਏਦਾਂ ਕਿਉਂ? ਉੱਠੋ, ਮੇਰਾ ਏਦਾਂ ਚੰਗਾ ਨੀ ਲੱਗਦਾ, ਮੈਨੂੰ ਮੇਰਾ ਜੀ ਨੀ ਲੱਗਦਾ।
ਇਹ ਇਧਰੋਂ ਸਾਈਡ ਹੋ ਮਾੜਾ, ਤੁਸੀਂ ਸਾਈਡ ਤੇ ਹੋ। ਕਿਉਂ ਪਰੇਸ਼ਾਨ ਕਰਦੇ ਤੁਸੀਂ?
ਡਾਕਟਰ ਸਾਹਿਬ, ਹੁਣੇ ਤੇ ਇਹਨਾਂ ਨੂੰ ਹੋਸ਼ ਆਈ ਸੀ ਤੇ ਇਹਨਾਂ ਨੂੰ ਹੁਣ ਫੇਰ ਬੇਹੋਸ਼ ਹੋ ਗਏ। ਗੱਲ ਕੀ ਆ? ਗੱਲ ਕਿਉਂ ਨੀ ਤੁਸੀਂ ਖੋਲ ਕੇ
ਇੱਕ ਮਿੰਟ ਚੁੱਪ ਤੇ ਰਹੋ, ਇੱਕ ਮਿੰਟ ਰੁਕੋ।
ਖੋਲ ਕੇ ਗੱਲ ਨੀ ਦੱਸਦੇ? ਮਣੀ, ਕੁਛ ਤੇ ਪੁੱਛ, ਆਪਣੇ ਵੀਰ ਨੂੰ ਬਚਾ ਲਾ।
ਪੁੱਛ ਤਾਂ ਭਾਬੀ, ਰੋਜ਼ਾ ਸਬਰ ਕਰਨਾ। ਡਾਕਟਰ ਸਾਹਿਬ, ਠੀਕ ਹੋ ਜਾਣਗੇ ਨਾ ਵੀਰ ਮੇਰਾ? ਠੀਕ ਹੋ ਜਾਊਗਾ?
ਜਦੋਂ ਮੈਂ ਪਹਿਲਾਂ ਦੇਖ ਕੇ ਗਿਆ ਸੀ ਉਦੋਂ ਬਿਲਕੁਲ ਠੀਕ ਹੋਸ਼ ਵਿੱਚ ਸੀ।
ਤੇ ਹੁਣ ਹੁਣ ਵੀਰ ਜੀ ਇੱਕਦਮ ਕੀ ਹੋ ਗਿਆ ਹੁਣ?
ਤੇ ਤੁਸੀਂ ਆਨੇ ਲਾਇਆ ਤੁਸੀਂ ਕਿਸ ਨੇ?
ਨਹੀਂ ਨਹੀਂ, ਅਸੀਂ ਤੇ ਕੋਈ ਟੱਚ ਨਹੀਂ ਕੀਤਾ, ਬਿਲਕੁਲ ਕੋਈ ਵੀ ਗੱਲ ਨਹੀਂ ਕੀਤੀ। ਮੈਂ ਤੇ ਨਹੀਂ ਭਾਬੀ,
ਮਣੀ, ਕਿਤੇ ਤੇਰੇ ਤੋਂ ਤੇ ਨੀ ਭੁਲੇਖੇ ਨਾਲ ਲੱਗ ਗਿਆ?
ਇੱਕ
ਮੈਂ ਤੇ ਆਣ ਕੇ ਸਿਰਫ ਖਾਲੀ ਵੀਰ ਨੂੰ ਵੇਖਣ ਆਇਆ ਸੀ ਤੇ ਮੇਰੇ ਆਉਂਦੇ ਨੂੰ ਇਦਾਂ ਹੀ ਪਏ ਸੀ ਬਿਲਕੁਲ ਕਤਈ।
ਕੋਈ ਨਹੀਂ, ਇੱਕ ਮਿੰਟ ਰੁਕੋ।
ਕੋਈ ਨੀ ਭਾਬੀ, ਹੌਸਲਾ ਕਰ, ਕੋਈ ਗੱਲ ਨਹੀਂ, ਹੌਸਲਾ ਕਰ।
ਹਾਏ ਨਹੀਂ।
ਮਹਾਰਾਜ ਸਭ ਠੀਕ ਕਰੂਗਾ, ਬਾਬਾ ਸਭ ਠੀਕ ਕਰੂਗਾ।
ਕੋਈ ਨਹੀਂ, ਪਰ ਚੱਲਦੀ ਆ ਠੀਕ ਜੀ, ਪਰ ਇਹ ਥੋੜੇ ਜਿਹਾ ਸੀਰੀਅਸ ਹੈਗੇ ਆ, ਇਹਨਾਂ ਨੂੰ ਆਈਸੀਯੂ 'ਚ ਸ਼ਿਫਟ ਕਰਨਾ ਪੈਣਾ, ਠੀਕ ਹੈ ਜੀ?
ਆਈਸੀਯੂ ਚ?
ਹਾਂਜੀ।
ਹਾਏ ਨਹੀਂ।
ਤੇ ਤੁਸੀਂ ਡਿਸਟਰਬ ਨਹੀਂ ਕਰਨਾ, ਆਪਾਂ ਆਪਣਾ ਟ੍ਰੀਟਮੈਂਟ ਕਰਦੇ ਹਾਂ, ਤੁਸੀਂ ਬਾਹਰ ਬੈਠੋ ਬਸ, ਠੀਕ ਹੈ?
ਚਲੋ ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਕਰੋ।
ਓਕੇ ਓਕੇ, ਠੀਕ।
ਕੋਈ ਭਾਬੀ, ਕੋਈ ਗੱਲ ਨਹੀਂ, ਆ ਜਾਓ।
ਚਲੋ ਤੁਸੀਂ ਬੈਠੋ ਬਾਹਰ।
ਗੁਰਮੀਤ, ਨੀ ਮੇਰੀ ਗੱਲ ਸੁਣ।
ਹਾਂਜੀ ਮੰਮੀ, ਮੈਂ ਤੇ ਉੱਥੇ ਕੰਮੇ ਲੱਗੀ ਸੀ, ਦੱਸੋ।
ਨੀ ਕੰਮ ਛੱਡ ਤੇ ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਨੀ ਕੋਈ ਮਨੀ ਦਾ ਫੋਨ ਮੁੜ ਕੇ ਆਇਆ ਵਾ?
ਮੰਮੀ, ਹੁਣ ਤੇ ਨਹੀਂ ਆਇਆ ਫੋਨ, ਪਹਿਲਾਂ ਤਾਂ ਚਲੋ ਕੀਤਾ ਠੀਕ ਠਾਕ।
ਨੀ ਮੈਨੂੰ ਇੰਨੀ ਪਰੇਸ਼ਾਨੀ ਲੱਗੀ, ਮੇਰਾ ਮੁੰਡੇ ਵੱਲ ਹੀ ਧਿਆਨ ਵਾ, ਕਿ ਕਿ ਉਧਰ ਦਿਮਾਗ ਜਾਂਦਾ ਵਾ। ਮੈਂ ਕਿੱਦਾਂ ਦੀ ਮਾਂ, ਮੈਂ ਘਰ ਬੈਠੀ ਉੱਥੇ ਮੇਰਾ ਪੁੱਤ ਪਤਾ ਨੀ ਕਿੱਦਾਂ ਵਾ ਕਿੱਦਾਂ ਨਹੀਂ ਹੈਗਾ। ਹੈਂ, ਨਾ ਮੈਂ ਤੈਨੂੰ ਛੱਡ ਕੇ ਜਾਣ ਜੋਗੀ ਤੇ ਨਾ ਮੈਂ ਉਹਦੇ ਲਾਗੇ ਜਾਣ ਜੋਗੀ। ਮੈਨੂੰ ਬੜੀ ਪਰੇਸ਼ਾਨੀ ਲੱਗੀ ਉਹਦੇ ਵੱਲੋਂ। ਤੇ ਮੈਨੂੰ ਏਦਾਂ ਕਰਦੀ ਜਾਂ ਫੋਨ ਹੀ ਲਾ ਕੇ ਪੁੱਛ ਫੇਰ ਕਿੱਦਾਂ ਵਾ ਮੁੰਡੇ ਦਾ ਹਾਲ, ਨਹੀਂ ਤੇ ਮੈਂ ਜਾਵਾਂ।
ਚਲੋ ਕੋਈ ਨਹੀਂ ਮੰਮੀ, ਤੁਸੀਂ ਜਾਓਗੇ ਕਿੱਦਾਂ ਏਦਾਂ, ਪਰ ਮੈਂ ਤੁਹਾਨੂੰ ਫੋਨ ਲਾ ਦਿੰਨੀ ਆ, ਤੁਹਾਡੀ ਟੈਨਸ਼ਨ ਮੈਂ ਖਤਮ ਕਰ ਦਿੰਨੀ, ਖਲੋ ਜਾਓ।
ਮੇਰੀ ਤੇ ਟੈਨਸ਼ਨ ਉਦੋਂ ਹੀ ਖਤਮ ਹੋਣੀ ਜਦੋਂ ਮੇਰਾ ਪੁੱਤ ਘਰ ਆਊਗਾ ਠੀਕ ਠਾਕ। ਪਤਾ ਨੀ ਕਿੱਦਾਂ ਸੱਟ ਲੱਗ ਗਈ ਆ, ਕਿੰਨੀ ਕੁ ਲੱਗੀ ਕਿੰਨੀ ਕੁ ਨਹੀਂ।
ਬਸ ਆਵੇ ਲਾਉਣੀ।
ਮੇਰੇ ਮੈਨੂੰ ਤਾਂ ਘਰ ਉਹ ਗੱਲ ਟਿਕਾ ਨਹੀਂ ਮਿਲਣ ਡਿਆ ਨਾ ਮੈਨੂੰ, ਮੈਂ ਤਾਂ ਲੱਕੋਂ ਫਾਹੇ ਆ ਗਈ, ਨਾ ਮੈਂ ਤੈਨੂੰ ਛੱਡਣ ਜੋਗੀ ਨਾ ਮੈਂ ਉਹਨੂੰ ਵੇਖਣ ਜੋਗੀ।
ਆ ਲਓ ਮੰਮੀ।
ਇੱਕ ਤੇ ਇਹਨੂੰ ਨਾ ਫੋਨ ਹੀ ਲਾਈ ਜਾਂਦੀ, ਫੋਨ ਹੀ ਲਾਈ ਜਾਂਦੀ। ਮੈਨੂੰ ਤੇ ਆਪਣਾ ਵਕਤ ਪਿਆ ਵਾ ਵੀ ਮੈਂ ਕੀ ਕਰਾਂ ਕੀ ਨਾ ਕਰਾਂ। ਇੱਕ ਤੇ ਇਹਨੂੰ ਘਰੋਂ ਫੋਨ ਲਾਈ ਜਾਣਾ, ਇਹਨੂੰ ਕੀ ਦੱਸਾਂ ਹੁਣ ਮੈਂ, ਕੱਟ ਹੀ ਦਿੰਦਾ ਵਾ।
ਮੰਮੀ, ਫੋਨ ਕੱਟੀ ਜਾਣ ਡਏ ਨੇ ਵਾਰ-ਵਾਰ।
ਆਹ ਨੀ ਫੋਨ ਕੱਟੀ ਜਾਣ ਡਿਆ, ਕੀ ਪਤਾ ਉੱਥੇ ਕੀ ਗੱਲ ਵਾ ਕੀ ਨਹੀਂ, ਮੇਰੇ ਤੇ ਦਿਲ ਨੂੰ ਹੋਲ ਪੈਣ ਡਏ ਆ।
ਮੰਮੀ, ਗੱਲ ਕਾਹਦੀ ਹੋਣੀ ਆ, ਤੁਹਾਨੂੰ ਪਤਾ ਮੈਡੀਕਲ ਤੇ ਦਵਾਈ ਲੈਣ ਜਾਣਾ, ਸੌ ਗੱਲ ਹੁੰਦੀ ਆ। ਹੁਣ ਇਕੱਲੇ ਉਹ ਵੀ ਉੱਥੇ ਆ ਤੇ ਦੀਦੀ ਨੂੰ ਵੀ ਉਹਨਾਂ ਸੰਭਾਲਣਾ, ਦੀਦੀ ਨੂੰ ਵੀ ਟੈਨਸ਼ਨ ਜੀ ਉਦਣ ਹੋਈ ਪਈ ਸੀ ਤੇ ਉਹਨਾਂ ਆਪ ਹੀ ਬਾਹਰ ਅੰਦਰ ਜਾਣਾ ਵਾ। ਕੋਈ ਨਾ, ਮੈਂ ਠਹਿਰ ਕੇ ਫੋਨ ਅੱਧੇ ਘੰਟੇ ਤੱਕ ਫੇਰ ਲਾ ਦੂੰਗੀ ਤੁਹਾਨੂੰ।
ਨੀ ਕੀ ਤੂੰ ਫੋਨ ਕਰਨਾ ਤੇ ਕੀ ਨਹੀਂ, ਤੂੰ ਜਿੱਦਾਂ ਦੀ ਸਾਡੇ ਘਰ ਆਈ ਆ ਨਾ ਉਦੋਂ ਦੀ ਕੋਈ ਨਾ ਕੋਈ ਕੋਈ ਨਾ ਕੋਈ ਟੈਨਸ਼ਨ ਮੈਨੂੰ ਪਈ ਰਹੀ ਆ। ਕਦੀ ਕੋਈ ਗੱਲ ਹੋ ਗਈ, ਕਦੀ ਕੋਈ ਆ, ਰਹਿੰਦਾ ਖੁੰਦਾ ਹੁਣ ਮੁੰਡੇ ਨੂੰ ਸੱਟਾਂ ਲੱਗ ਗਈਆਂ। ਪਤਾ ਨੀ ਤੂੰ ਜਿੱਦਾਂ ਦੀ ਸਾਡੇ ਘਰ ਆਈ ਆ ਵੱਧ ਤੋਂ ਵੱਧ ਬਿਪਤਾ ਪੈਣ ਡਈ ਸਾਨੂੰ। ਸਾਨੂੰ ਨੀ ਕੋਈ ਸੁੱਖ ਦਾ ਸਾਹ ਆਇਆ ਜਿੱਦਾਂ ਦੀ ਤੂੰ ਆਈ।
ਹਾਂ ਹੈ ਮੰਮੀ, ਤੁਸੀਂ ਏਦਾਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਤੁਸੀਂ ਤੇ ਸ਼ੁਕਰ ਕਰੋ ਮੈਂ ਬਾਹਰ ਨਿਕਲ ਆਈ ਤੇ ਮੈਂ ਵੇਖ ਲਿਆ ਭਾਜੀ ਨੂੰ ਜਿੱਦਾਂ ਉਹ ਡਿੱਗੇ ਪਏ ਸੀ। ਜੇ ਮੈਂ ਘੜੀ ਨਾ ਨਿਕਲਦੀ, ਮੇਰੀ ਅੱਖ ਲੱਗ ਜਾਂਦੀ, ਪਤਾ ਨਹੀਂ ਭਾਜੀ ਨਾਲ ਕਿਹਦਾ ਕੀ ਹੋ ਜਾਂਦਾ। ਤੁਸੀਂ ਸ਼ੁਕਰ ਕਰੋ ਟਾਈਮ ਸਿਰ ਹਸਪੀਟਲ ਪਹੁੰਚ ਗਏ ਆ।
ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜਿੱਦਣ ਦੀ ਤੂੰ ਆਈ ਉਦਣ ਦੀ ਬਿਪਤਾ ਪੈ ਗਈ। ਮੇਰਾ ਹੱਸਦੇ ਵਸਦਾ ਮੇਰਾ ਪਰਿਵਾਰ ਹੀ, ਕੋਈ ਗੱਲ ਨਹੀਂ। ਆਹ ਹਿਸਾਬ ਲਾ ਲਾ ਵੀ ਕਦੀ ਕੋਈ ਆ ਸੱਟ ਪੇਟ ਨਹੀਂ ਲੱਗੀ, ਹੁਣ ਨਵੀਂ ਤੋਂ ਨਵੀਂ ਕੰਮ ਦੀ ਖਬਰ ਆਉਂਦੀ ਆ। ਲੋਕਾਂ ਦੀਆਂ ਨਵਾਂ ਧੀਆਂ ਆਉਂਦੀਆਂ, ਖੁਸ਼ੀਆਂ ਖੇੜੇ ਲੈ ਕੇ ਆਉਂਦੀਆਂ, ਤਾਂ ਤੂੰ ਤੁਹਾਡੇ ਵਾਸਤੇ ਗਮ ਹੀ ਲੈ ਕੇ ਆ ਗਈ ਜਿੱਦਣ ਦੀ ਆ ਗਈ।
ਤੂੰ ਤਾਂ ਨਵੀਂ ਤੋਂ ਨਵੀਂ ਖਬਰ ਤਾਜ਼ੀ ਤੋਂ ਤਾਜ਼ੀ ਦਿੰਨੀ, ਵੱਡੀ ਤੋਂ ਵੱਡੀ। ਹੋਰ ਤਾਂ ਤੇਰੇ ਚ ਕੋਈ ਕਰਤੂਤ ਨਹੀਂ, ਆਦ ਹੈਗੀਆਂ ਹੀ ਆ ਨਾ, ਇਹ ਤਾਂ ਹੁਣ ਮੈਂ ਵੇਖ ਵੀ ਲਈਆਂ ਅੱਖੀਂ। ਮੇਰਾ ਤਾਂ ਪੁੱਤ ਕਦੀ ਮੇਰੇ ਗਾੜੀ ਬੋਲਿਆ ਨਹੀਂ, ਮੈਂ ਹੁਣ ਸਿਰ ਚੜ ਕੇ ਬੋਲਦਾ ਵਾ, ਜਿਹੜੀ ਗੱਲ ਨਹੀਂ ਕਹਿਣੀ ਉਹਨੂੰ ਕਰਦਾ ਵਾ, ਜੇ ਨਹੀਂ ਕਰਦਾ ਮੇਰੇ ਵੱਲ ਤੇਰੀ ਵਜ੍ਹਾ ਕਾਰਨ। ਜਿੱਥੋਂ ਤੂੰ ਆਈ ਹੈ ਤਾਂ ਦਿੱਤਾ ਵਾ। ਜੇ ਤੇਰੀਆਂ ਕਰਤੂਤਾਂ ਚੰਗੀਆਂ ਹੁੰਦੀਆਂ ਤਾਂ ਉਹ ਵੀ ਨਾ ਤੈਨੂੰ ਉਹ ਨਾ ਤੈਨੂੰ ਰੱਖਦੇ। ਹੁਣ ਤੂੰ ਇੱਥੇ ਆ ਗਈ ਆ, ਜਾ ਦਫਾ ਜਾ ਮੇਰੀ ਅੱਖਾਂ ਦੇ ਸਾਹਮਣੇ, ਦੂਰ ਹੋ ਜਾ, ਮੈਨੂੰ ਤੂੰ ਚੰਗੀ ਲੱਗਦੀ। ਜਿੱਦਣ ਦੀ ਸਾਡੇ ਘਰ ਪੁੱਠਿਆਂ ਪੈਰਾਂ ਵਾਲੀ ਆਈ, ਸਾਨੂੰ ਲੈ ਕੇ ਬਹਿ ਗਈ ਆ। ਅਸੀਂ ਜਿੰਨਾ ਸੋਚਦੇ ਵੀ ਇਹਨੂੰ ਕੁਛ ਕਹਿਣਾ ਨੀਗਾ, ਇਹ ਓਨੀ ਸਿਰ ਤੇ ਚੜ੍ਹਦੀ ਜਾਂਦੀ ਆ। ਪਤਾ ਨੀ ਕਿੱਦਾਂ ਦੀ ਸਾਡੇ ਘਰ ਆ ਗਈ ਕਿਤੇ। ਪੁੱਠੇ ਕੰਮ ਉਹ ਗੱਲ ਵੀ ਪੁੱਤ ਮੰਜੀ ਤੇ ਪਾਤਾ ਮੇਰਾ, ਹੀਰੇ ਵਰਗਾ ਕਮਾਈ ਕਰਦਾ ਸੀ, ਉਹਨੂੰ ਮੰਜੀ ਤੇ ਸੁੱਟਤਾ, ਐਡੀ ਨਹਿਸ਼ ਆਈ ਕਿਤੇ।
ਮੰਮੀ ਨੂੰ ਮੇਰੀਆਂ ਮਾੜੀਆਂ ਗੱਲਾਂ ਹੀ ਕਿਉਂ ਦੀਦੀਆਂ? ਕਰਦੀ ਤੇ ਮੈਂ ਚੰਗਾ ਵਾਂ, ਪਰ ਮਾੜਾ ਕਿੱਥੇ ਹੁੰਦਾ ਮੇਰੇ ਕੋਲੋਂ? ਮੈਨੂੰ ਤੇ ਕੋਈ ਦੀਦਾ ਨਹੀਂ ਵੀ ਮੈਂ ਮਾੜਾ ਕੀਤਾ ਵਾ। ਰੱਬਾ, ਤੂੰ ਵੀ ਮੇਰੇ ਕਿੱਥੇ ਬਹਿ ਕੇ ਲੇਖ ਲੇਖ ਛੱਡੇ। ਇੰਨਾ ਮੰਮੀ ਦਾ ਧਿਆਨ ਰੱਖਣ ਡਈ, ਮੈਂ ਇੰਨੀ ਕੇਅਰ ਕਰਨ ਡਈ ਆ, ਉਹ ਨਹੀਂ ਮੰਮੀ ਨੂੰ ਦਿਖਦਾ। ਬਸ ਮੰਮੀ ਨੂੰ ਜਦੋਂ ਗੁੱਸਾ ਆ ਜਾਂਦਾ ਤੇ ਮੇਰੇ ਤੇ ਹੀ ਬੋਲਣ ਬਹਿ ਜਾਂਦੇ ਆ। ਮਹਾਰਾਜ ਭਾਜੀ ਨੂੰ ਠੀਕ ਠਾਕ ਕਰਦੀ ਸੱਚੇ ਪਾਤਸ਼ਾਹ। ਨਾਲ ਹੀ ਦੀਦੀ ਉਹਨਾਂ ਦੇ ਗਏ ਆ। ਮੈਨੂੰ ਤੇ ਉਹਨਾਂ ਦੋਵਾਂ ਜਣਿਆਂ ਦਾ ਇੰਨਾ ਆਸਰਾ ਸੀ। ਭਾਜੀ ਵੀ ਕੋਈ ਗੱਲ ਨਹੀਂ ਕਰਦੇ, ਦੀਦੀ ਵੀ ਨਹੀਂ ਕਰਦੀ, ਮਾੜਾ ਮੋਟਾ ਸਾਥ ਮੇਰਾ ਉਹੀ ਦਿੰਦੇ ਥੋੜਾ ਬਹੁਤਾ। ਉਹੋ ਜਿਹੀ ਮਾਂ ਤੇ ਉਹੋ ਜਿਹਾ ਪੁੱਤ, ਦੋਵੇਂ ਜਣੇ ਇੱਕੋ ਜਿਹੇ ਰਲੇ। ਪਰ ਵਾਹਿਗੁਰੂ, ਮੈਂ ਤੇਰੇ ਗਾੜੀ ਹੱਥ ਜੋੜਦੀ ਆ, ਭਾਜੀ ਨੂੰ ਕੋਈ ਗੱਲ ਨਾ ਕਿਸੇ ਵੀ ਤਰੀਕੇ ਦੀ ਉਨੀ ਇੱਕੀ ਹੋਵੇ। ਜੇ ਕੁਛ ਹੋਇਆ ਨਾ, ਕੋਈ ਵੀ ਗੱਲ, ਇਹਨਾਂ ਨੇ ਤੇ ਮੇਰੇ ਪਿੱਛੇ ਪਏ ਨਹੀਂ ਲੱਥਣਾ, ਇਹਨਾਂ ਕਹਿਣਾ ਤੇਰਾ ਹੀ ਕਸੂਰ ਆ ਸਾਰਾ ਜੋ ਵੀ ਕੁਛ ਆ। ਮਹਾਰਾਜ ਰਾਜੀ ਬਾਜੀ ਆਪਦੇ ਘਰ ਆਉਣ, ਆਣ ਕੇ ਨਾ ਸਾਰੀਆਂ ਗੱਲਾਂ ਭਾਜੀ ਆਪਣੇ ਮੂੰਹੋਂ ਦੱਸਣ। ਸੱਚ ਦਾ ਜੋ ਵੀ ਹੈ ਨਾ ਨਿਤਾਰਾ ਆਪੇ ਹੋ ਜਾਊਗਾ ਜਦੋਂ ਭਾਜੀ ਸਾਰੀ ਗੱਲ ਦੱਸਣਗੇ ਆਣ ਕੇ ਵੀ ਉਹਨਾਂ ਨੂੰ ਕੀ ਹੋਇਆ ਕੀ ਨਹੀਂ। ਮਹਾਰਾਜ ਇਹ ਸੱਚ ਸਾਹਮਣੇ ਲੈ ਕੇ ਹੀ ਆਵੀਂ, ਨਹੀਂ ਤੇ ਮੈਨੂੰ ਨਾ ਛੱਡਿਆ ਇਹ ਟੱਬਰ ਨੇ ਮੇਰਾ ਜੀਣਾ ਹੋਰ ਹਰਾਮ ਕਰ ਦੇਣਾ ਵਾ।
ਭਾਬੀ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ ਕਿਸੇ ਗੱਲ ਦਾ, ਤੁਸੀਂ ਰੋ ਨਾ ਏਦਾਂ। ਜੇ ਤੁਸੀਂ ਏਦਾਂ ਰੋਂਦੇ ਤੇ ਮੇਰੇ ਵੀ ਦਿਲ ਨੂੰ ਕੁਛ ਹੁੰਦਾ ਵਾ।
ਨਹੀਂ, ਮੇਰੀ ਤਾਂ ਦੁਨੀਆ ਤੇਰੇ ਵੀਰ ਨਾਲ ਹੀ ਵੱਸਦੀ ਆ ਨਾ, ਉਹ ਠੀਕ ਠਾਕ ਰਹਿਣ ਤੇ ਮੇਰਾ ਤੇ ਜੱਗ ਉਹਨਾਂ ਦੇ ਨਾਲ ਹੀ ਆ। ਮੈਂ ਤੇ ਮਾੜੀ ਘੜੀ ਸੀ ਜਿਹੜਾ ਮੈਂ ਸਬਜ਼ੀਆਂ ਵੱਲ ਚੱਲ ਗਈ, ਨਾ ਮੈਂ ਜਾਂਦੀ ਤੇ ਨਾ ਤੇਰਾ ਵੀਰ ਏਦਾਂ ਪਿਆ ਹੁੰਦਾ। ਜੇ ਉਹਨਾਂ ਦਾ ਬੀਪੀ ਵੱਧ ਗਿਆ ਸੀ ਜ਼ਿਆਦਾ, ਕਿਤੇ ਤੇਰੇ ਕੋਲ ਦਵਾਈ ਦਵਾਈ ਹੁੰਦੀ, ਤੁਸੀਂ ਤੂੰ ਹੀ ਦੇ ਦਿੰਦਾ।
ਉਹੀ ਤੇ ਗੱਲ ਆ ਨਾ ਭਾਬੀ, ਮੈਂ ਤੇ ਆਪ ਵੀਰ ਦੇ ਸਿਰ ਤੇ ਉੱਡਿਆ ਫਿਰਦਾ ਵਾਂ, ਵੀਰ ਤੇ ਵੀਰ ਦਾ ਆਸਰਾ ਤੇ ਮੈਨੂੰ ਪਿਓ ਵਾਂਗੂ ਆ, ਤੇ ਮੈਂ ਤੇ ਆਪ ਸੋਚਦਾ ਵਾਂ ਵੀ ਕਿਸੇ ਤਰੀਕੇ ਨਾਲ ਵੀਰ ਠੀਕ ਹੋ ਕੇ ਘਰ ਚੱਲ ਜੇ।
ਮੈਨੂੰ ਤਾਂ ਸੱਚੀ ਕੋਈ ਨਹੀਂ ਚੰਗਾ ਲੱਗਦਾ, ਨਾ ਮੇਰਾ ਘਰ ਹੀ ਜਾਣ ਨੂੰ ਜੀ ਕਰਦਾ ਵਾ। ਮੈਂ ਕਹਿੰਦੀ ਮੈਂ ਤੇਰੇ ਵੀਰ ਲਾਗੇ ਜਾਂਦੀ ਆ, ਜਿੱਥੇ ਵੀ ਸ਼ਿਫਟ ਕਰਨਗੇ ਮੈਂ ਉੱਥੇ ਉਹਨਾਂ ਦੇ ਸਿਰਹਾਣੇ ਬੈਠੀ ਰਹੂੰਗੀ।
ਤੁਸੀਂ ਟੈਨਸ਼ਨ ਨਾ ਲਓ, ਪਤਾ ਕੀ ਗੱਲ ਆ, ਆਈਸੀਯੂ 'ਚ ਭਰਤੀ ਕਰਨਾ ਉਹਨਾਂ ਨੇ ਤੇ ਆਈਸੀਯੂ ਦੇ ਵਿੱਚ ਲਾਗੇ ਬੰਦਾ ਨਹੀਂ ਕੋਈ ਵੀ ਰਹਿਣ ਦਿੰਦਾ, ਉਹਨਾਂ ਡਾਕਟਰ ਨਰਸਾਂ ਹੀ ਹੁੰਦੇ ਆ।
ਨਹੀਂ ਰਹਿਣ ਦਿੰਦੇ ਤੇ ਨਾ ਰਹਿਣ ਦੇਣ, ਪਰ ਮੈਂ ਜਾਣਾ ਵਾ, ਮੇਰਾ ਨੀ ਜੀ ਕਰਦਾ ਘਰ ਜਾਣ ਨੂੰ।
ਭਾਬੀ ਤੁਸੀਂ ਗੱਲ ਨੂੰ ਸਮਝੋ ਨਾ, ਡਾਕਟਰੀ ਲਾਈਨ ਹੁੰਦੀ ਆ, ਉਹਨਾਂ ਨੇ ਆਪਣੇ ਹਿਸਾਬ ਨਾਲ ਟ੍ਰੀਟਮੈਂਟ ਕਰਨਾ ਵਾ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ, ਵੀਰ ਬਿਲਕੁਲ ਠੀਕ ਹੋ ਜਾਣਾ ਵਾ। ਡਾਕਟਰ ਕਹਿੰਦੇ ਆਹੀ ਪਲਸ ਚੱਲਣ ਡਈ ਆ, ਕੋਈ ਗੱਲ ਨਹੀਂ ਆ।
ਪਰ ਜਿੰਨਾ ਚਿਰ ਬੋਲਦੇ ਨਹੀਂ ਆ, ਮੈਂ ਬਸ ਇਕੱਲੀ ਨੂੰ ਕੀ ਕਰਾਂ? ਬੋਲਣ ਚਾਲਣ ਹੱਸਣ ਖੇਡਣ ਤੇ ਫੇਰ ਹੀ ਮੈਂ ਮੰਨਾਂ ਨਾ।
ਹਾਂ ਗੱਲ ਤੇ ਉਹੀ ਆਉਂਦੀ ਹੈ ਭਾਬੀ, ਮੈਨੂੰ ਤੇ ਆਪ ਬੜੀ ਟੈਨਸ਼ਨ ਲੱਗੀ, ਮੈਂ ਤੇ ਇੱਕੋ ਸੋਚੀ ਜਾਂਦਾ ਵਾ ਵੀਰ ਮਹਾਰਾਜ ਸੱਚੇ ਪਾਤਸ਼ਾਹ ਜੇ ਮੇਰਾ ਕਿਸੇ ਦਿੱਤਾ ਲਿਆ ਤੇਰੇ ਸਾਹਮਣੇ ਆਉਂਦਾ ਵਾ ਤੇ ਵੀਰ ਠੀਕ ਹੋ ਕੇ ਘਰੇ ਚੱਲ ਜੇ ਕਿਸੇ ਤਰੀਕੇ ਦੇ ਨਾਲ ਬਸ।
ਪਰ ਮਣੀ ਹੁਣ ਤੇ ਆਪਾਂ ਦੋਵੇਂ ਚੱਲਣ ਡੇ ਆ, ਜੇ ਘਰ ਮੰਮੀ ਨੂੰ ਪਤਾ ਲੱਗ ਗਿਆ, ਗੁਰਮੀਤ ਨੂੰ ਪਤਾ ਲੱਗ ਗਿਆ, ਉਹਨਾਂ ਦੇ ਦਿਲ ਤੇ ਕੀ ਬੀਤਣੀ ਆ।
ਆਹੋ ਗੱਲ ਤੇ ਇਹੋ ਹੀ ਆ ਨਾ, ਉਹ ਤੇ ਇਹੋ ਹੀ ਸੋਚਦੇ ਆ ਕਿਸੇ ਤਰੀਕੇ ਨਾਲ ਵੀ ਪਤਾ ਨਹੀਂ ਉੱਥੇ ਕੀ ਬਣਨ ਦਿਆ ਹੋਣਾ ਵਾ, ਚਲੋ ਠੀਕ ਠਾਕ ਹੀ ਹੋਣਾ ਵਾ, ਉਹਨਾਂ ਨੂੰ ਦੱਸਿਆ ਵੀ ਨਹੀਂ ਆ, ਤੇ ਜੇ ਉਹਨਾਂ ਨੂੰ ਦੱਸਤਾ ਨਾ ਤੇ ਉਹਦੇ ਵਿਚਾਰੇ ਪਤਾ ਨਹੀਂ ਹੋਰ ਤਰੀਕੇ ਨਾਲ ਮੰਮੀ ਦਾ ਵਿਚਾਰੀ ਦਾ ਉੱਥੇ ਅਟੈਕ ਹੋ ਜਾਣਾ। ਮੰਮੀ ਨੇ ਮੈਂ ਦੱਸਿਆ ਹੀ ਨਹੀਂ ਇਸੇ ਕਰਕੇ।
ਮਣੀ ਮੈਂ ਬੜੀ ਖੁਸ਼ ਸੀ, ਮੈਂ ਕਿਹਾ ਚੱਲ ਵੀ ਵੀਰ ਤੇਰਾ ਠੀਕ ਹੋ ਗਿਆ ਵਾ, ਹੁਣ ਕੋਈ ਗੱਲ ਨੀ, ਹੁਣ ਉਹਨਾਂ ਨੂੰ ਆਪਾਂ ਘਰ ਲੈ ਜਾਣਾ। ਇੰਨਾ ਪਤਾ ਹੀ ਨੀ ਵੀ ਰੱਬ ਨੇ ਮੈਨੂੰ ਆਹ ਦਿਨ ਵੀ ਦਿਖਾਲਣੇ ਆ। ਆਈਸੀਯੂ ਚ ਖੜਿਆ ਹੁਣ, ਹੁਣ ਦੱਸ ਕੀ ਬਣੂਗਾ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ ਕਿਸੇ ਤਰੀਕੇ ਦੀ ਵੀ, ਕੋਈ ਨਹੀਂ ਵੀਰ ਠੀਕ ਹੋ ਜਾਣਾ ਵਾ, ਤੁਸੀਂ ਪਰਵਾਹ ਨਾ ਕਰੋ ਕੋਈ ਨਹੀਂ।
ਤੂੰ ਤੇ ਮੈਨੂੰ ਏਦਾਂ ਹੀ ਕਹੀ ਜਾਂਦਾ, ਦਿਲਾਸੇ ਦੇਈ ਜਾਂਦਾ, ਤੇਰੇ ਕਹਿਣ ਨਾਲ ਥੋੜੀ ਸਾਰਾ ਕੁਛ ਹੀ ਹੁੰਦਾ ਵਾ। ਜੋ ਮਹਾਰਾਜ ਨੇ ਕਰਨਾ ਉਹੀ ਹੋਣਾ।
ਭਾਬੀ ਹੁਣ
ਮੈਂ ਤੇ ਮਹਾਰਾਜ ਦੇ ਗੜੀ ਇਹੋ ਹੀ ਅਰਦਾਸ ਕਰਦੀ, ਤੂੰ ਵੀ ਕਰ।
ਕੀ ਕਰਾਂ ਭਾਬੀ, ਹੁਣ ਤੁਹਾਡੇ ਵਾਂਗੂ ਮੈਂ ਵੀ ਢੇਰੀ ਢਾਹ ਕੇ ਬਹਿ ਗਿਆ ਤੇ ਫਿਰ ਤੇ ਮੈਂ ਸਮਝ ਲਓ ਵੀ ਮੈਂ ਵੀਰ ਨੂੰ ਕੌਣ ਸਾਂਭੂਗਾ, ਘਰ ਬਾਹਰ ਕੌਣ ਸਾਂਭੂਗਾ, ਮੈਨੂੰ ਤੇ ਮਗਰ ਦਾ ਸਾਰਾ ਤਰੀਕੇ ਨਾਲ ਫਿਕਰ ਲੱਗਾ ਪਿਆ ਵਾ। ਮੈਂ ਤਾਂ ਅੱਗੇ ਦੁਕਾਨ ਤੇ ਚੱਲ ਜਾਣਾ ਸੀ, ਮੈਨੂੰ ਕੋਈ ਪਰਵਾਹ ਨਹੀਂ ਹੁੰਦੀ ਸੀ ਵੀਰ ਦੇ ਸਿਰ ਤੇ, ਵੀਰ ਵਾਈ ਵੀ ਸਾਂਭਦਾ ਸੀ, ਘਰ ਬਾਰ ਵੀ ਸਾਂਭੀ ਫਿਰਦਾ ਸੀ, ਸਾਰੇ ਘਰ ਦਾ ਖਰਚਾ ਪੱਠਾ ਲਈ ਫਿਰਦਾ ਹੁੰਦਾ ਸੀ। ਮੈਨੂੰ ਤੇ ਇਹ ਫਿਕਰ ਪੈ ਗਿਆ ਵੀ ਮੈਂ ਘਰ ਬਾਰ ਕਿੱਦਾਂ ਸਾਂਭੂਗਾ, ਮੈਨੂੰ ਤੇ ਪਤਾ ਹੀ ਕੁਛ ਨਹੀਂ ਹੈਗਾ।
ਮੈਨੂੰ ਨੀ ਹੁਣ ਕੋਈ ਵੀ ਚੰਗਾ ਲੱਗਦਾ।
ਤੁਸੀਂ ਭਾਬੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਮੈਂ ਡਾਕਟਰ ਨਾਲ ਗੱਲ ਕਰਕੇ ਆਉਣਾ ਵਾ ਵੀ ਕੀ ਕੰਡੀਸ਼ਨ ਵਾ ਹੁਣ, ਠੀਕ ਆ। ਕਿੱਦਾਂ ਡਾਕਟਰ ਸਾਹਿਬ ਹੁਣ ਵੀਰ ਦਾ ਕੀ ਕੰਡੀਸ਼ਨ ਵਾ ਹੁਣ ਵੀਰ ਦੀ?
ਦੇਖੋ ਮੇਰੇ ਵੀਰ, ਹੈ ਤੇ ਠੀਕ ਆ, ਪਰ ਉਹਨਾਂ ਦਾ ਨਾ ਬ੍ਰੇਨ ਹੈਮਰੇਜ ਹੋ ਗਈ ਆ।
ਹਾਂਜੀ। ਅੱਛਾ।
ਠੀਕ ਆ, ਬ੍ਰੇਨ ਹੈਮਰੇਜ ਹੋਣ ਦੇ ਕਾਰਨ ਉਹਨਾਂ ਨੂੰ ਨਾ ਪਸੀਨਾ ਪੈਰਾਲਾਈਜ਼ ਹੋ ਗਿਆ।
ਅੱਛਾ।
ਤੇ ਪੈਰਾਲਾਈਜ਼ ਉਹ ਤੋਂ ਹੁਣ ਬਾਅਦ ਚ ਆਪਾਂ ਜੇ ਕਹਿ ਦਈਏ ਕਿ ਚੰਗੀ ਤਰ੍ਹਾਂ ਠੀਕ ਹੋ ਜਾਣ, ਇੱਦਾਂ ਨਹੀਂ ਕਹਿ ਸਕਦੇ ਕਿਉਂਕਿ ਜ਼ਿਆਦਾ ਪ੍ਰੋਬਲਮ ਆ।
ਹਾਂਜੀ। ਹਾਂਜੀ।
ਤੇ ਇਹ ਤੁਸੀਂ ਉਹ ਤੋਂ ਬੈਟਰ ਹੈ ਕਿ ਤੁਸੀਂ ਉਹਨੂੰ ਘਰੇ ਲੈ ਜਾਓ, ਘਰੇ ਉਹਨਾਂ ਦੀ ਸੇਵਾ ਕਰੋ, ਠੀਕ ਹੈ, ਜਿੰਨੇ ਟਾਈਮ ਸੇਵਾ ਹੁੰਦੀ ਹੈ ਸੇਵਾ ਕਰੋ ਉਹਨਾਂ ਦੀ।
ਹਾਂਜੀ।
ਇਹ ਠੀਕ ਹੈਗੇ ਨੇ, ਹਾਂ ਠੀਕ ਠੀਕ ਹੈਗੇ ਨੇ, ਆ ਬਸ ਬੋਲ ਨਹੀਂ ਸਕਦੇ ਸਹੀ ਤਰੀਕੇ ਨਾਲ, ਔਰ ਸਾਰੇ ਨਾਲ ਦੱਸ ਸਕਦੇ ਆ ਕੁਛ ਨਾ ਕੁਛ, ਠੀਕ ਹੈ, ਹੱਥ ਪੈਰ ਮੂੰਹ ਏਦਾਂ ਹਿਲਾ ਸਕਦੇ ਆ।
ਨਹੀਂ ਉਹ ਤਾਂ ਠੀਕ ਹੋ ਜਾਣਗੇ। ਹਾਂਜੀ, ਅੱਛਾ ਠੀਕ ਹੈਗੇ ਨੇ। ਅੱਛਾ। ਅੱਛਾ। ਅੱਛਾ, ਜ਼ਬਾਨ ਨਹੀਂ ਚੱਲਦੀ ਹੈ, ਪੈਰਲਾਈਜ਼ ਹੋ ਗਏ ਆ।
ਹਾਂਜੀ ਹਾਂਜੀ, ਪੈਰਾਲਾਈਜ਼ ਹੋ ਗਿਆ ਨਾ, ਇਸ ਕਰਕੇ ਉਹ ਬੋਲ ਸਹੀ ਤਰੀਕੇ ਸਕਦੇ, ਬ੍ਰੇਨ ਹੈਮਰੇਜ ਕਰਕੇ ਸਭ ਕੁਛ ਹੋਇਆ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਅੰਦਰ ਚੱਲੋ।
ਚਲੋ ਫਿਰ ਕੋਈ ਗੱਲ ਨਹੀਂ, ਘਰੇ ਲੈ ਜਾਂਦੇ ਆ, ਤੁਸੀਂ ਦਵਾਈਆਂ ਦਵਾਈਆਂ ਲਿਖ ਦਿਓ ਆਪਣੀਆਂ।
ਤੁਸੀਂ ਘਰ ਘਰੇ ਲੈ ਜਾਓ, ਮੈਂ ਮੈਡੀਸਿਨ ਲੈ ਦਿੰਦਾ। ਤੁਸੀਂ ਘਰੇ ਕੋਈ ਵੀ ਲਾਗੇ ਆ ਰਿਹਾ ਡਾਕਟਰ ਕੋਈ ਹੈਗਾ ਨਾ, ਤੁਸੀਂ ਉਹਨਾਂ ਕੋਲ ਟ੍ਰੀਟਮੈਂਟ ਕਰਵਾ ਸਕਦੇ ਹੋ, ਇੰਜੈਕਸ਼ਨ ਵਗੈਰਾ ਵੀ ਕਰਵਾ ਸਕਦੇ ਹੋ।
ਹਾਂਜੀ ਹਾਂਜੀ,
ਠੀਕ ਹੈ, ਮੈਂ ਮੈਡੀਸਿਨ ਲੈ ਦਿੰਦਾ।
ਠੀਕ ਹੈ, ਠੀਕ ਹੈ, ਕੋਈ ਗੱਲ ਠੀਕ ਹੈ, ਤੁਸੀਂ ਲਿਖ ਦਿਓ ਦਵਾਈ, ਕੋਈ ਗੱਲ ਨਹੀਂ ਆ, ਮੈਂ ਘਰੇ ਜਾ ਕੇ ਆਪਾਂ ਇਲਾਜ ਕਰਾ ਲਾਂਗੇ, ਕੋਈ ਗੱਲ
ਠੀਕ
ਮੈਂ ਤੇ ਸੋਚਿਆ ਸੀ ਵੀਰ ਮੁੱਕ ਗਿਆ ਵਾ, ਪਰ ਉਹ ਫਿਰ ਵੀ ਬਚ ਗਿਆ ਵਾ। ਚੱਲ ਖਤਰਾ ਤੇ ਹੈਗਾ ਏ, ਪਰ ਖਤਰਾ ਨਾ ਦੇ ਬਰਾਬਰ ਵਾ। ਡਾਕਟਰ ਕਹਿਣ ਦਿਆ ਵਾ ਹੋ ਸਕਦਾ ਕੋਮਾ 'ਚ ਚੱਲ ਜੇ, ਤੇ ਕੋਮਾ ਤੇ ਚਲੇ ਹੀ ਗਿਆ ਇੱਕ ਹਿਸਾਬ ਨਾਲ। ਤੇ ਕੋਈ ਗੱਲ ਨਹੀਂ ਆ, ਹੁਣ ਕਿਹੜਾ ਕਿ ਉੱਠ ਕੇ ਦੱਸਣ ਲੱਗਾ ਵਾ। ਮੈਨੂੰ ਲੱਗਦਾ ਰੱਬ ਅੱਜ ਕੱਲ੍ਹ ਮੇਰੀ ਬਾਹਲਾ ਨੇੜੇ ਹੋ ਕੇ ਸੁਣਨ ਦਿਆ ਵਾ। ਉਹਨੇ ਆ ਸੁਣੀ ਆ ਨਾ ਜਿਹੜੀ ਮੇਰੀ ਆਹ ਅਰਦਾਸ ਜਿਹੜੀ ਆ।
ਆ ਫਾਈਵ ਡੇਜ਼ ਤੇ ਪੰਜ ਦਿਨ ਦੀ ਮੈਡੀਸਿਨ ਲਿਖ ਦਿੱਤੀ ਹੈ। ਤੁਸੀਂ ਇਹ ਦਵਾਈ ਲੈ ਲਓ ਬਾਹਰੋਂ ਤੇ ਤੁਸੀਂ ਘਰ ਲੈ ਕੇ ਜਾ ਸਕਦੇ ਹੋ।
ਠੀਕ ਹੈ, ਠੀਕ ਹੈ, ਕੋਈ ਗੱਲ ਠੀਕ ਹੈ,
ਠੀਕ ਹੈ ਜੀ?
ਕੋਈ ਗੱਲ ਨਹੀਂ, ਮੈਂ ਲੈ ਜਾਂਦਾ ਘਰੇ ਫਿਰ। ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਓਕੇ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਮੰਮੀ ਮੈਨੂੰ ਤੇ ਕੋਹ ਨਹੀਂ ਦੇਦਾ, ਕਿੱਦਾਂ ਦੇ ਏਦਾਂ ਹੀ ਲੰਮੇ ਪਏ ਆ। ਮੇਰੇ ਤੇ ਦਿਲ ਨੂੰ ਕੁਛ ਕੁਛ ਹੋ ਕੇ ਜਾਣ ਡਿਆ ਵਾ।
ਚੱਲ ਬਲਜੀਤ, ਹੌਸਲਾ ਕਰ ਪੁੱਤ, ਆਪੇ ਠੀਕ ਹੋ ਜਾਣਾ ਹੁਣ। ਹੁਣ ਘਰ ਆ ਗਿਆ ਨਾ, ਘਰ ਆਇਆ ਬਹੁਤ ਫਰਕ ਪੈਂਦਾ ਵਾ, ਆਪਣੇ ਜੀਆਂ ਚ ਆ ਜੇ ਬੰਦਾ ਬੜਾ ਫਰਕ ਪੈਂਦਾ ਵਾ।
ਮੰਮੀ ਕਿੱਦਾਂ ਫਰਕ ਪਊਗਾ ਤੇ ਕਦੋਂ ਪਊਗਾ? ਆ ਕਿੰਨੇ ਦਿਨ ਆਈਸੀਯੂ ਚ ਰੱਖ ਛੜਿਆ, ਕਹਿੰਦੇ ਰਹੇ ਠੀਕ ਹੋ ਜਾਣਗੇ, ਠੀਕ ਹੋ ਜਾਣਗੇ, ਉਹਨਾਂ ਕੋਲ ਵੀ ਨੀ ਕਾਹ ਸਰਿਆ।
ਪੁੱਤ
ਬਸ ਇਸ ਤਰ੍ਹਾਂ ਹੀ ਮੂੰਹ ਲਮਕਾ ਕੇ ਕਹਿੰਦੇ ਤੁਸੀਂ ਆਪਣੇ ਘਰ ਲੈ ਜਾਓ, ਅਹ ਇਲਾਜ ਨਾਲੋਂ ਜ਼ਿਆਦਾ ਨਾ ਦਵਾਵਾਂ ਕੰਮ ਕਰਦੀਆਂ ਵਾਂ। ਤੇ ਦਵਾਵਾਂ ਤਾਂ ਅਸੀਂ ਉੱਥੇ ਵੀ ਮੰਮੀ ਕਰਨ ਹੀ ਡਏ ਹਾਂ।
ਕੋਈ ਚੱਲ ਪੁੱਤ ਕੋਈ ਗੱਲ ਨੀ, ਆਪਾਂ ਗੁਰਦੁਆਰੇ ਜਾਇਆ ਕਰਾਂਗੀਆਂ, ਨਹੁੰ ਸੱਸ ਉੱਥੇ ਅਰਦਾਸ ਬੇਨਤੀ ਕਰਿਆ ਕਰਾਂਗੀਆਂ, ਮਹਾਰਾਜ ਨੇ ਬੜਾ ਕੁਛ ਕਰਨਾ ਵਾ, ਠੀਕ ਠਾਕ ਕਰ ਦੇਣਾ, ਵੇਖੀ ਸਹੀ ਤੂੰ।
ਮੰਮੀ ਫਿਕਰਾਂ 'ਚ ਬਣ ਡਈ ਆ ਮੈਂ, ਮੇਰੀ ਧੀ ਆ, ਮੇਰਾ ਖਰਚਾ ਵਾ, ਕੌਣ ਚੁੱਕੂਗਾ? ਸਾਰਾ ਘਰ ਇਹਨਾਂ ਦੇ ਸਿਰ ਤੇ ਹੀ।
ਪੁੱਤ ਕੋਈ ਗੱਲ ਨੀ, ਕਿਉਂ ਚਿੰਤਾ ਕਰਨ ਡਈ? ਇਹਨੇ ਨਵਾਂ ਨਰੋਇਆ ਹੋਣਾ, ਠੀਕ ਠਾਕ ਹੋਣਾ, ਆਪੇ ਇਹੋ ਖਰਚਾ ਚੁੱਕੂਗਾ। ਇੰਨਾ ਕਾਹਤੋਂ ਤੂੰ ਦਿਲ ਛੱਡਣ ਡਈ ਆ? ਤੂੰ ਤਾਂ ਦਿਲ ਹੀ ਛੱਡਤਾ, ਤੂੰ ਮੈਨੂੰ ਹੌਸਲਾ ਦੇਣਾ, ਤੂੰ ਤਾਂ ਆਪ ਹੀ ਹੌਸਲਾ ਢਾਹ ਕੇ ਬਹਿ ਗਈ ਆ। ਏਦਾਂ ਥੋੜੀ ਕਰੀਦਾ ਹੁੰਦਾ ਵਾ।
ਮੰਮੀ ਦੇਖਦਾ ਤਾਂ ਹੈ ਨੀ ਕੁਛ ਅੱਗੇ, ਦਿਖੇ ਤੇ ਫੇਰ ਹੀ ਮੈਂ ਹੌਸਲਾ ਕਰਾਂ। ਆ ਜਿੱਦਾਂ ਪੱਥਰ ਬਣ ਕੇ ਲੰਮੇ ਪਏ ਆ, ਕੀ ਪਤਾ ਕਦੋਂ ਇਹਨਾਂ ਨੇ ਉੱਠਣਾ ਕਦੋਂ ਨਹੀਂ ਉੱਠਣਾ। ਉਹਨਾਂ ਚਿਰ ਮੰਮੀ ਅਸੀਂ ਕੰਧਾਂ ਥੋੜੀ ਖਾਣੀਆਂ ਵਾ।
ਪੁੱਤ ਕੋਈ ਪਤਾ ਨਹੀਂ ਹੁੰਦਾ ਮਾਲਕ ਦੇ ਘਰ ਦਾ, ਦੇਰ ਵਾ ਮਾਲਕ ਦੇ ਘਰ, ਅੰਧੇਰ ਨਹੀਂ ਹੈਗਾ। ਤੇ ਵੇਖੀ ਇਹਨੇ ਕੀ ਪਤਾ ਮਾਲਕ ਨੇ ਚਾਹਿਆ ਤੇ ਇਹਨੇ ਛੇਤੀ ਨਹੀਂ ਠੀਕ ਹੋਣਾ। ਏਦਾਂ ਨਾ ਤੂੰ ਕਰ, ਇਹਦੇ ਲਾਗੇ ਬਹਿ ਕੇ ਤੇ ਏਦਾਂ ਨਾ ਕਰਿਆ ਕਰ, ਮਾਲਕ ਗਾੜੀ ਅਰਦਾਸ ਕਰਿਆ ਕਰ, ਇਹਨੇ ਛੇਤੀ ਠੀਕ ਹੋਣਾ, ਵੇਖੀ ਸਹੀ ਤੂੰ। ਐਵੇਂ ਨਾ ਮਨ 'ਚ ਚਿੰਤਾ ਲਿਆ। ਬਾਕੀ ਕੁੜੀ ਦੀ ਗੱਲ ਵਾ, ਆਪੇ ਮ- ਜਿਹਨੇ ਦਿੱਤੀ ਆ ਨਾ ਉਹਨੇ ਤੇ ਕਰਮ ਲਿਖ ਕੇ ਦਿੱਤੇ।
ਮੰਮੀ ਕਰਮ ਤੇ ਲਿਖੇ ਹੀ ਆ, ਮਿੰਟ ਮਿੰਟ ਤੇ ਖਰਚਾ ਚਾਹੀਦਾ ਹੁੰਦਾ ਵਾ, ਖਰਚੇ ਤੋਂ ਬਗੈਰ ਤੇ ਇੱਕ ਪਲ ਪਲ ਨਹੀਂ ਤੁਰਿਆ ਜਾਂਦਾ, ਤੁਹਾਨੂੰ ਵੀ ਪਤਾ ਹੀ ਆ।
ਕਿਤੇ ਪੈਸਾ ਜੇਬ 'ਚ ਨਾ ਨਾ ਹੋਵੇ ਤੇ ਕੋਈ ਹੱਥ ਨਹੀਂ ਫੜਾਉਂਦਾ ਹੈਗਾ।
ਨਹੀਂ ਫੜਾਉਂਦਾ ਉਹ ਤੇ ਮੈਨੂੰ ਪਤਾ ਵਾ, ਪਰ ਚੱਲ ਕੋਈ ਨੀ ਪੁੱਤ, ਪੈਸਿਆਂ ਥਾਂ ਪੈਸੇ ਵਰਤਣੇ, ਬਸ ਇਹੋ ਹੱਥ ਜੋੜ ਵੀ ਇਹ ਨਵਾਂ ਨਰੋਆ ਰਵੇ, ਠੀਕ ਠਾਕ ਰਵੇ, ਇਹ ਆ ਤੇ ਪੈਸੇ ਆ।
ਮੰਮੀ ਤੁਹਾਨੂੰ ਕੀ ਪਤਾ ਵਾ, ਮੈਨੂੰ ਤੇ ਰਾਤਾਂ ਨੂੰ ਨੀਂਦਾਂ ਨਹੀਂ ਆਉਂਦੀਆਂ। ਮੈਨੂੰ ਤੇ ਇਹੋ ਫਿਕਰ ਲੱਗਾ ਰਹਿੰਦਾ ਕਿੱਦਣ ਇਹ ਠੀਕ ਹੋਣਗੇ। ਇਹ ਠੀਕ ਹੋਣ ਮੰਮੀ, ਪੈਸਿਆਂ ਦੀ ਕਿਹੜੀ ਗੱਲ ਆ, ਬੰਦਾ ਠੀਕ ਹੋਵੇ ਨਾ, ਰਾਜੀ ਬਾਜੀ ਹੋਵੇ ਤੇ ਪੈਸੇ ਤੇ ਆਪੇ ਹੀ ਆ ਜਾਂਦੇ ਆ। ਨਾਲੇ ਜਿਹੜੇ ਲੋਕ ਵਾ ਨਾ, ਉਹ ਵੀ ਮੂੰਹ ਫੇਰ ਲੈਂਦੇ ਜਦੋਂ ਬੰਦਾ ਠੀਕ ਨਾ ਹੋਵੇ ਤੇ।
हम्म, देखा है जो तुमको कितनी पहली बार सनम ਮੇਰੇ।
ਵੇਖ ਤੇ ਸਹੀ ਉਹਨਾਂ ਵੱਲ ਕਿੱਦਾਂ ਖੁਸ਼ ਹੋਣ ਡਏ ਆ। ਕੰਮ ਵੇਖ ਇਹਨਾਂ ਦੇ, ਜਿੱਦਾਂ ਵੀਰ ਜੀ ਪਏ ਆ, ਵੇਖ ਵੇਖ ਕੇ ਉਹਨਾਂ ਵੱਲ ਤੇ ਮੈਨੂੰ ਕੋਈ ਚਾਹ ਪਾਣੀ ਨਹੀਂ ਲੰਘਣ ਡਿਆ, ਜੀ ਨੂੰ ਕੁਛ ਹੋਣ ਡਿਆ ਵੀ ਉਹਨਾਂ ਦੀ ਹਾਲਤ ਕੀ ਬਣ ਗਈ ਆ। ਨਾ ਕੋ ਵਿਚਾਰੇ ਸੁਣ ਸਕਣ ਤੇ ਨਾ ਬੋਲ ਸਕਣ। ਇਹਨਾਂ ਨੂੰ ਕਿੱਡਾ ਚਾਅ ਚੜ੍ਹਿਆ ਪਿਆ ਵਾ। ਮੈਂ ਨਹੀਂ ਇੰਨੇ ਖੁਸ਼ ਤੇ ਮੈਂ ਕਦੀ ਵੇਖੇ ਨਹੀਂ ਜਿੰਨੇ ਆਪਣੇ ਆਪ 'ਚ ਖੁਸ਼ ਤੁਰੇ ਫਿਰਦੇ ਆ। ਮੰਨੋ ਚਾਹੇ ਨਾ ਮੰਨੋ, ਕਿਤੇ ਨਾ ਕਿਤੇ ਨਾ ਭਾਜੀ ਦੀ ਇਹ ਹਾਲਤ ਦੇ ਜ਼ਿੰਮੇਵਾਰ ਹੀ ਇਹ ਨੇ। ਮੇਰਾ ਮਨ ਤੇ ਪੱਕੀ ਗਵਾਹੀ ਦਿੰਦਾ ਵਾ, ਪਰ ਮੈਂ ਕੀ ਕਰਾਂ, ਮੈਂ ਤੇ ਇਹਨਾਂ ਨੂੰ ਕਹਿ ਵੀ ਨਹੀਂ ਸਕਦੀ, ਪੁੱਛ ਨਹੀਂ ਸਕਦੀ ਵੀ ਇਹ ਕੰਮ ਤੁਸੀਂ ਤੇ ਨਹੀਂ ਕਿਤੇ ਕੀਤਾ। ਇਹਨਾਂ ਨੇ ਮੇਰੀ ਜਾਨ ਦੇ ਦੁਸ਼ਮਣ ਬਣ ਜਾਣਾ ਵਾ। ਇਹ ਚੀਜ਼ ਨਾ ਤਰ੍ਹਾਂ ਮੈਨੂੰ ਇਹਨਾਂ ਦੀ ਮਾਂ ਦੇ ਤੇ ਭਰਜਾਈ ਦੇ, ਇਹਨਾਂ ਦੇ ਚਿਹਰੇ ਤੋਂ ਨਕਾਬ ਲਾਹੁਣਾ ਪੈਣਾ ਵੀ ਇਹ ਕੰਮ ਕੀਤਾ ਇਹਨੇ ਆ। ਸਿੱਧਾ ਤਾਂ ਮੈਂ ਪੁੱਛ ਨਹੀਂ ਸਕਦੀ, ਪਰ ਕੋਸ਼ਿਸ਼ ਜ਼ਰੂਰ ਕਰੂੰ ਵੀ ਇਹ ਮੈਂ ਸਾਹਮਣੇ ਲੈ ਕੇ ਆਵਾਂ ਸੱਚ।
ਕੀ ਕਰਨੀ ਇੱਥੇ ਖਲੋਤੀ?
ਮੈਂ ਕੁਛ ਨਹੀਂ, ਆਹ ਵਾਸ਼ ਬੇਸਿਨ ਸਾਫ਼ ਕਰਨ ਡਈ ਸੀ।
ਆ ਮੇਰੇ ਨੂੰ ਗੌਰ ਨਾਲ ਵੇਖਣ ਦੀ, ਮੈਂ ਉੱਥੇ ਅਹ, ਬੂਟ ਪਾਉਂਦਾ ਵੇਖਣ ਦਿਆ ਸੀ, ਤੇ ਕੀ ਗੱਲ ਆ ਤੈਨੂੰ?
ਨਹੀਂ ਨਹੀਂ, ਗੌਰ ਨਾਲ ਮੈਂ ਕੀ ਵੇਖਣਾ ਵਾ, ਮੈਂ ਤੇ ਆਖਣ ਡਈ ਸੀ।
ਤੂੰ ਏਦਾਂ ਕਰ, ਮੈਨੂੰ ਮੇਰਾ ਪਰਸ ਦੇ, ਚੱਲ ਕੇ ਚੱਲ ਫਟਾਫਟ, ਛੇਤੀ ਕਰ।
ਪਰਸ ਦੇ ਨਹੀਂ, ਪਰ ਮੇਰੀ ਗੱਲ ਸੁਣੋ ਤੁਸੀਂ ਵੀ ਆਪਣੇ ਵਿਆਹ ਨੂੰ ਵੇਖੋ ਮਹੀਨਾ ਹੋ ਗਿਆ ਵਾ।
ਹਾਂ।
ਤੇ ਆਪਾਂ ਗਏ ਨਹੀਂ, ਫੇਰਾ ਪਾਉਣ ਵੀ ਨਹੀਂ ਗਏ ਉੱਥੇ ਮੰਮੀ ਕੇ।
ਹਾਂ।
ਤੇ ਹੁਣ ਭਾਜੀ ਵਿਚਾਰੇ ਇੰਨਾ ਚਿਰ ਹੋ ਗਿਆ ਉਹਨਾਂ ਨੂੰ ਹੋਸਪਿਟਲੋਂ ਰਹੇ ਆ, ਤੇ ਭਾਜੀ ਦਾ ਪਤਾ ਲੈਣ ਤੇ ਮੰਮੀ ਨੇ ਆਉਣਾ ਹੀ ਆ।
ਹਾਂ, ਫਿਰ?
ਤੇ ਜੇ ਤੁਸੀਂ ਆਖੋ ਤੇ ਮੈਂ ਮੰਮੀ ਹੁਣਾਂ ਦੇ ਨਾਲ ਚੱਲ ਜਾਂ। ਇਹ ਆ ਵੀ ਆਪਾਂ ਭਾਵੇਂ ਸਾਰਿਆਂ ਨੂੰ ਪਤਾ ਹੀ ਆ ਵੀ ਸੱਟ ਲੱਗੀ ਆ, ਨਹੀਂ ਘਰੋਂ ਨਿਕਲਿਆ ਜਾਣਾ, ਪਰ ਪੇਕੇ ਫਿਰ ਵੀ ਲੋਕੀ ਨਾ ਗੱਲਾਂ ਕਰਨੋਂ ਨਹੀਂ ਹਟਦੇ। ਆਖਣਾ ਵਾ ਇਹਨਾਂ ਨੇ ਕੁੜੀ ਵਿਆਹੀ ਆ ਕਿ ਵੇਚਤੀ ਆ, ਇਹ ਫੇਰਾ ਪਾਉਣ ਤੇ ਆ ਸਕਦੇ ਸੀ ਘੰਟਾ। ਤੇ ਚੱਲ ਮੈਂ ਨਾਲ ਚੱਲ ਜਾਂਦੀ ਤੇ ਚਾਰ ਕੁ ਦਿਨ ਰਹਿ ਆਉਂਦੀ ਜਾ ਕੇ।
ਅੱਛਾ, ਹੁਣ ਤੂੰ ਜਾਣ ਦਾ ਨਾਂ ਲੈਣ ਡਈ ਆ। ਕੀ ਗੱਲ ਆ ਤੈਨੂੰ? ਕੋਈ ਜ਼ਰੂਰੀ ਆ ਉੱਥੇ ਮਗਰ ਜਾਣਾ ਵਾ? ਇੱਥੇ ਤੈਨੂੰ ਰੋਟੀ ਪਾਣੀ ਨਹੀਂ ਮਿਲਦਾ? ਜੋ ਕੋਈ ਇੱਥੇ ਮਿਲਦਾ ਉਹੀ ਤੈਨੂੰ ਇੱਥੇ ਮਿਲਣਾ ਵਾ। ਨਾਲੇ ਇੰਨਾ ਚਿਰ ਉੱਥੇ ਹੀ ਰਹਿ ਕੇ ਆਈ ਆ, ਹੁਣ ਤੂੰ ਇਸ ਘਰ 'ਚ ਰਹਿਣਾ ਵਾ।
ਲੈ ਇਹ ਮੈਨੂੰ ਏਦਾਂ ਉੱਡ ਉੱਡ ਪੈਣ ਡਏ ਆ, ਮੈਂ ਤੇ ਇਹਨਾਂ ਨੂੰ ਕੋਈ ਗੱਲ ਕਰਨ ਜੋਗੀ ਵੀ ਨਹੀਂ ਆ। ਜੇ ਭਾਜੀ ਦੀ ਆਹ ਹਾਲਤ ਨਾ ਨਾ ਹੁੰਦੀ ਤੇ ਦੱਸ ਪਤਾ ਦਿੰਦੀ ਮੈਂ। ਛੱਡ ਕੇ ਇਹਨੂੰ ਮੈਂ ਚਲੇ ਵੀ ਜਾਣਾ ਸੀ, ਇੱਕ ਮਿੰਟ ਨਹੀਂ ਇਹ ਘਰ 'ਚ ਰੁਕਣਾ। ਪਰ ਨਾ ਏਦਾਂ ਮੈਂ ਵੀ ਨਹੀਂ ਜਾਣ ਵਾਲੀ, ਮੈਂ ਵੀ ਇਹ ਪਰਦਾ ਫਾਸ਼ ਕਰਕੇ ਹੀ ਜਾਊਂ ਕਿ ਭਾਜੀ ਦੀ ਹਾਲਤ ਕੀਤੀ ਕਿਹਨੇ ਆ ਇਹ। ਜੇ ਮੈਂ ਏਦਾਂ ਚਲ ਗਈ ਨਾ ਤੇ ਮੇਰੇ ਤੇ ਵੀ ਲੋਕਾਂ ਨੇ ਉਂਗਲਾਂ ਚੁੱਕਣੀਆਂ ਵੀ ਇੱਕ ਵਿਆਹ ਕਰਾਇਆ ਸੀ ਤੇ ਆ ਗਈ ਤੇ ਹੁਣ ਦੂਜਾ ਕਰਾ ਕੇ ਤੇ ਫੇਰ ਚਲੇ ਗਈ ਹੈ। ਜੇ ਪਰਦਾ ਫਾਸ਼ ਇਹਦਾ ਕਰਕੇ ਜਾਊਂਗੀ ਨਾ, ਫੇਰ ਮੈਨੂੰ ਤਾਂ ਨਾ ਕੋਈ ਗਲਤ ਕਹੂਗਾ।
ਉਹ ਕੀ ਸੋਚਣ ਡਈ ਆ? ਦਿਮਾਗ ਹੀ ਲਗਾ ਤੇਰਾ, ਮੇਰੇ ਮੂੰਹ ਵੱਲ ਵੇਖੀ ਜਾਨੀ ਆ। ਜਾ ਕੇ ਜਾ ਪਰਸ ਲਿਆ ਕੇ ਦੇ, ਛੇਤੀ ਕਰ। ਉਹ ਕਮਲੀਏ, ਤੂੰ ਸੱਚੀ ਗੱਲ ਡਰ ਗਈ ਆ? ਉਹ ਕਮਲੀਏ, ਚੱਲ ਕੋਈ ਗੱਲ ਨਹੀਂ ਆ, ਜੇ ਮੰਮੀ ਆਜੂਗੀ ਨਾ ਪਤਾ ਲੈਣ ਵਾਸਤੇ ਵੀਰ ਦਾ ਤੇ ਕੋਈ ਗੱਲ ਨਹੀਂ ਆ, ਤੂੰ ਏਦਾਂ ਕਰੀ, ਤੂੰ ਚੱਲ ਜੀ ਮੰਮੀ ਹੋਣਾ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਮੈਂ ਤੇ ਤੈਨੂੰ ਉਦਾਂ ਕਹਿੰਦੇ ਆਈ, ਮੈਂ ਤੇਰਾ ਮਜ਼ਾਕ ਕਰਨ ਦਿਆ ਸੀ, ਗੁੱਸੇ ਥੋੜਾ ਤੈਨੂੰ ਹੋਣ ਦਿਆ ਸੀ।
ਸੱਚੀ ਗੱਲ? ਤੁਸੀਂ ਸੱਚੀ ਕਹਿੰਦੇ ਮੈਂ ਚੱਲ ਜਾ?
ਹਾਂ, ਕੋਈ ਗੱਲ ਨਹੀਂ ਆ, ਤੂੰ ਦੋ ਕੁ ਦਿਨ ਚੱਲ ਜੀ, ਕੋਈ ਗੱਲ ਨਹੀਂ ਆ। ਤੂੰ ਏਦਾਂ ਕਰੀ, ਮੰਮੀ ਨਾਲ ਚੱਲ ਜੀ, ਮੈਂ ਤੈਨੂੰ ਲੈ ਆਉਂਗਾ ਜਾ ਕੇ ਦੋ ਦਿਨਾਂ ਬਾਅਦ ਮੁੜ ਕੇ।
ਸਹੀ ਗੱਲ, ਫਿਰ ਆਉਣਗੇ ਮੰਮੀ ਹੁਣੀ, ਮੈਂ ਚਾਰ ਦਿਨ ਚੱਲ ਜਾਊਂਗੀ, ਲਾਉਂਗੀ ਮੈਂ ਹਨਾ।
ਚਾਰ ਦਿਨ ਨਹੀਂ, ਸਿਰਫ ਦੋ ਦਿਨ, ਦੋ ਦਿਨ ਜਾਣਾ ਵਾ, ਜਾਣਾ ਵਾ ਦੋ ਦਿਨ ਉੱਥੇ ਤੇ ਮੈਂ ਲੈ ਆਊਂ ਤੈਨੂੰ ਬਾਅਦ ਚ ਮੁੜ ਕੇ ਜਾ ਕੇ, ਚੰਗਾ?
ਚਲੋ ਕੋਈ ਨਹੀਂ, ਦੋ ਦਿਨ ਹੀ ਠੀਕ ਆ।
ਹਾਂ, ਕੋਈ ਗੱਲ ਨਹੀਂ, ਤੂੰ ਨਾਲੇ ਇਹੋ ਜਿਹੀ ਟੈਨਸ਼ਨ ਨਾ ਲਿਆ ਕਰ। ਮੈਂ ਹੁਣ ਬਦਲਣ ਦੀ ਕੋਸ਼ਿਸ਼ ਕਰਨ ਦਿਆ ਵਾਂ। ਜੇ ਮੈਂ ਤੈਨੂੰ ਮਾੜਾ ਮੋਟਾ ਝਿੜਕਦਾ ਵੀ ਆ, ਉਹ ਮੈਂ ਤੈਨੂੰ ਉਦਾਂ ਮਜ਼ਾਕ ਕਰਦਾ ਤੇਰੇ ਨਾਲ, ਗੁੱਸੇ ਥੋੜਾ ਨਾ ਹੁੰਦਾ ਤੇਰੇ ਨਾਲ ਮੈਂ ਕਮਲੀਏ। ਸੱਚੀ ਗੱਲ ਆ ਨਾ, ਮੈਂ ਤੈਨੂੰ ਗੁੱਸੇ ਥੋੜਾ ਨਾ ਹੁੰਦਾ ਤੈਨੂੰ, ਕੋਈ ਵੀ ਗੱਲ ਤੈਨੂੰ ਮਾੜੀ ਚੰਗੀ ਥੋੜਾ ਨਾ ਕਹਿਣਾ ਕੋਈ ਵੀ। ਹੁਣ ਤੈਨੂੰ ਮੈਂ ਕਿਤੇ ਕੋਈ ਗੱਲ ਮਾੜੀ ਚੰਗੀ ਕਹੀ ਹੈ ਤੈਨੂੰ ਇੰਨੇ ਦਿਨ ਹੋ ਗਏ ਵੇਲਾ ਕੋਈ ਵੀ, ਹੈਨਾ? ਮੈਂ ਤੇ ਉਦਾਂ ਮਜ਼ਾਕ ਕਰਨਾ ਸੀ ਤੈਨੂੰ। ਤੇ ਨਾਲੇ ਹੁਣ ਮੈਂ ਬਦਲਣ ਦੀ ਕੋਸ਼ਿਸ਼ ਕਰਨ ਦਿਆ ਵਾਂ। ਤੂੰ ਮੈਨੂੰ ਕਹਿੰਦੀ ਨਾ ਤੂੰ ਪਹਿਲਾਂ ਨੂੰ ਬਦਲ ਜਾਏਗਾ, ਬਦਲ ਜਾਏਗਾ, ਤੇ ਨਾ ਮੈਂ ਤੇਰੇ ਨਾਲ ਮੈਂ ਰਿਹਾ ਕਰੂੰਗੀ, ਕੋਈ ਗੱਲ ਨਹੀਂ, ਮੈਂ ਤੈਨੂੰ ਇੱਥੇ ਹੀ ਰਹੂੰਗੀ, ਕਿਤੇ ਨਹੀਂ ਜਾਂਦੀ, ਹੈਨਾ? ਇਸੇ ਕਰਕੇ ਮੈਂ ਬਦਲ ਦਿਆਂ ਵਾਂ। ਹੁਣ ਮੈਂ ਬਦਲ ਜਾਣਾ ਵਾ, ਟੈਨਸ਼ਨ ਨਾ ਲੈ। ਲੈ ਮੈਨੂੰ ਦੇ ਪਰਸ ਤੇ ਮੈਂ ਜਾਵਾਂ ਛੇਤੀ, ਮੈਂ ਲੇਟ ਹੋਣ ਦਿਆਂ ਵਾਂ। ਚੰਗਾ? ਹਾਂ, ਟੈਨਸ਼ਨ ਨਹੀਂ, ਚੰਗਾ? Okay, bye, love you.
Bye. ਚੱਲ ਚੰਗਾ ਵਾ ਜਿਹੜਾ ਇਹਨਾਂ ਨੇ ਆਪਣੇ ਮੂੰਹੋਂ ਹੀ ਮੈਨੂੰ ਕਹਿ ਦਿੱਤਾ ਵਾ ਕਿ ਤੂੰ ਮੰਮੀ ਦੇ ਨਾਲ ਚਲੀ ਜਾਈਂ। ਮੈਂ ਮੰਮੀ ਨਾਲ ਜਿਹੜਾ ਚਾਰ ਦਿਨ ਰਹਿਣਾ ਨਾ ਉੱਥੇ, ਇਹਨਾਂ ਦੇ ਸੁਭਾਅ ਬਾਰੇ ਸਾਰੀਆਂ ਗੱਲਾਂ ਮੰਮੀ ਨੂੰ ਦੱਸ ਦੇਣੀਆਂ ਵਾ। ਤੇ ਜੇ ਮੰਮੀ ਨੇ ਸੁਣ ਕੇ ਸਮਝ ਲਿਆ ਤੇ ਮੰਮੀ ਨੇ ਮੇਰੇ ਨਾਲ ਰਲ ਕੇ ਇਹਨਾਂ ਦੀ ਦਵਾਈ ਚਾਲੂ ਕਰਾਤੀ ਤੇ ਫਿਰ ਤੇ ਠੀਕ ਆ। ਜੇ ਇਹਨਾਂ ਦਾ ਸੁਭਾਅ ਇੱਦਾਂ ਦਾ ਵਾ ਨਾ ਤੇ ਕੋਈ ਨਹੀਂ, ਦਵਾਈ ਨਾਲ ਖਰੇ ਠੀਕ ਹੋ ਹੀ ਜਾਣਗੇ। ਤੇ ਜੇਕਰ ਇਹਨਾਂ ਨੇ ਭਾਜੀ ਨਾਲ ਇਹ ਹਰਕਤ ਕੀਤੀ ਹੋਈ, ਇਹਨਾਂ ਦੇ ਸੁਭਾਅ ਕਰਕੇ ਭਾਜੀ ਨੂੰ ਆਹ ਪਰੇਸ਼ਾਨੀ ਪਹੁੰਚੀ ਹੋਈ ਇਹਨਾਂ ਦੇ ਹੱਥੋਂ, ਤੇ ਫਿਰ ਇਹਦੇ ਨਾਲ ਰਹਿਣਾ ਠੀਕ ਨਹੀਂ ਹੈਗਾ। ਜੇ ਮੈਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਤੇ ਫਿਰ ਮੈਂ ਮੰਮੀ ਨਾਲ ਜਾਣਾ ਤੇ ਹੈਗਾ ਹੀ ਆ, ਤੇ ਫੇਰ ਨਹੀਂ ਮੈਂ ਆਉਂਦੀ। ਜਿਹੜਾ ਆਪਣੇ ਭਰਾ ਨੂੰ ਮਾਰ ਸਕਦਾ ਉਹ ਮੇਰਾ ਕੀ ਲੱਗਦਾ, ਉਹ ਕੱਲ੍ਹ ਨੂੰ ਮੈਨੂੰ ਵੀ ਮਾਰ ਸਕਦਾ।